ਲੋ ਜੀ ਬਾਈ, ਆਪਾਂ ਪਹੁੰਚੇ ਦੁਬਾਰੇ। ਰਾਤ ਦਾ ਟਾਈਮ ਹੋ ਗਿਆ, ਧੁੰਦ ਪਈ ਵੀ ਬਹੁਤ। ਇਹ ਹੈਗੀ ਪਾਰਕਿੰਗ। ਹੁਣ ਆਪਣੀ ਗੱਡੀ ਬਹੁਤ ਦੂਰ ਲੱਗੀ ਹੈ, ਜਾਣੀ ਕਿ ਦਿਨ ਨਾਲ ਤੇ ਭੀੜ ਹੁਣ ਜ਼ਿਆਦਾ ਏ। ਵੀ ਉਹ ਦੂਸਰੀ ਤੀਸਰੀ ਲਾਈਟ ਤੱਕ ਗੱਡੀਆਂ ਹੀ ਗੱਡੀਆਂ ਖੜੀਆਂ ਏ। ਇਹ ਤਾਂ ਹੋ ਗਿਆ ਉਰੇ ਤੱਕ ਦਾ। ਪਹਿਲਾਂ ਆਪਣੀ ਗੱਡੀ ਉਰੇ ਲੱਗੀ ਹੋਈ ਤੀ, ਇੱਥੇ ਤੇ ਤਾਂ ਹੁਣ ਬਹੁਤ ਅੱਗੇ ਚਲੇ ਗਈ, ਉਹ ਚਲੇ ਗਈ ਲਾਸਟ 'ਚ। ਤੇ ਕਹਿੰਦੇ ਬਾਈ ਗਾਹਾਂ ਲੈ ਜਾਓ। ਇੱਕ ਆ ਮਿਲ ਗਿਆ ਬੰਦਾ ਜਾਨਵਰ। ਹੋਰ ਬਾਈ?
ਵਧੀਆ ਜੀ।
ਲੇਟ ਹੋ ਗਿਆ ਕਿ ਚੱਲਿਆ ਘਰ ਨੂੰ?
ਚੱਲਿਆ ਬਸ।
ਘਰ ਦੇ ਨਹੀਂ ਆਏ?
ਘਰਦੇ ਆਏ ਹੋਏ ਉੱਧਰ।
ਚੱਲ ਠੀਕ ਹੈ। ਲਓ ਬਾਈ, ਡਰੋਨ ਉਡਾਉਣਾ ਤਾਂ, ਡਰੋਨ ਉਡਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਧੁੰਦ ਬਹੁਤ ਹੈ। ਜੇ ਧੁੰਦ ਤਾਂ ਵੈਸੇ ਹੁਣ ਜਾਣੇ ਨਹੀਂ, ਤਾਂ ਡਰੋਨ ਉਡਾਉਂਗੇ। ਕਰ ਲੱਗਿਆ ਵਾ, ਜਿੰਨੀ ਕੁ ਸਰਦਾ ਸੁੱਖਾ ਲਿਆਇਆ ਦੁੱਧ।
ਲੇਟ ਹੋ ਗਿਆ ਥੋੜਾ।
ਤੇ ਲੇਟ ਹੋ ਗਏ, ਇੱਕ ਵਿਆਹ ਜਿਹਾ ਅਟੈਂਡ ਕਰਨਾ ਤਾਂ, ਇਸ ਵਾਰ ਖਾ ਕੇ ਹੀ ਆਏ ਆ, ਸ਼ੂਟ ਤਾਂ ਨਹੀਂ ਕਰਿਆ ਹੈਗਾ। ਆਟੋ ਬਾਈ ਰਾਤ ਨੂੰ ਵੀ ਚੱਲਦੇ ਆ। ਆਹ ਸੇਵਾਦਾਰਾਂ ਦੀ ਟਰਾਲੀ ਆ। ਟਰਾਲੀਆਂ ਘੱਟ ਆ, ਗੱਡੀਆਂ ਜ਼ਿਆਦਾ ਇਸ ਵਾਰ, ਹੈ ਨੀ?
ਧੁੰਦ ਕਰਕੇ ਆ ਨਾ ਕੁਛ।
ਹਾਂ।
ਧੁੰਦ ਕਰਕੇ ਵੀ ਹੁਣ ਜਮੀ ਦਿਖਣੇ ਤੇ ਹਟ ਗਿਆ ਤੇਰੇ ਸਾਹਮਣੇ ਦੇਖ।
ਮੈਂ ਉਹੀ ਦੇਖ ਰਿਹਾ ਤਾਂ ਹੁਣ, ਮੈਂ ਕਿਹਾ ਜੇ ਡਰੋਨ ਤਾਂ ਜੇ ਉਡਾਇਆ ਵੀ ਲੱਭ ਤਾਂ ਜਾਊਗਾ, ਪਰ ਥੱਲੇ ਕੁਛ ਨਹੀਂ ਆਉਣਾ, ਲਾਈਟਾਂ ਹੀ ਆਉਣੀਆਂ। ਵੀ ਫਾਇਦਾ ਕੋਈ ਨਹੀਂ ਹੈਗਾ ਬਾਈ।
ਉਹ ਆਇਆ ਨਾ ਉੱਪਰ ਧੁੰਦ ਹੈਗੀ, ਥੱਲੇ ਆ।
ਥੱਲੇ ਆ।
ਹਾਂ, ਉੱਪਰ ਦੇਖ, ਉੱਪਰ ਦਿਖਦਾ ਹੈ।
ਉੱਪਰ ਤਾਂ ਤਾਰੇ ਦਿਖਦੇ ਆ ਨਾ, ਫੋਨ 'ਚ ਤਾਂ ਕੁਛ ਨਹੀਂ ਆ ਰਿਹਾ, ਚੰਦ ਆ ਰਿਹਾ ਇੱਕ ਬਸ। ਚਲੋ।
ਵੀ ਆ ਨਾ, ਹਾਂ। ਲੋਕ ਪਾਣੀ ਪੂਣੀ ਲਾਈ ਜਾਂਦੇ ਕਣਕ ਨੂੰ।
ਹਾਂ, ਉਹਦੇ ਕਰਕੇ ਥੱਲੇ ਥੱਲੇ ਭਾਫ ਜੀ ਬਣੀ ਜਾਂਦੀ ਆ। ਚਲੋ ਬਾਕੀ ਬਾਈ ਫੋਨ 'ਚ ਵੀ ਕੁਛ ਨਹੀਂ ਦਿਖਦਾ ਹੈਗਾ ਹੁਣ। ਲੋ ਜੀ ਬਾਈ, ਲੰਗਰ 'ਚ ਪਹੁੰਚ ਗਏ ਆਪਾਂ। ਦੁੱਧ ਦੀ ਸੇਵਾ ਚੱਲਦੀ ਆ। ਦੁੱਧ ਗਰਮ ਹੈ, ਦੁੱਧ ਗਰਮ ਹੈ, ਮਾਹੌਲ ਠੰਡਾ ਹੈ ਬਾਈ। ਧੁੰਦ ਪੈ ਗਈ ਪੂਰੀ। ਇੱਕ ਉਹ ਚਲਾਇਆ ਹੋਇਆ ਆਪਣਾ ਤਲਨੇ ਵਾਲਾ ਸਮਾਨ। ਚੱਲਦੇ ਚੱਲਦੇ।
ਹੋਰ ਜੀ?
ਕਿਆ ਚੱਲਦਾ?
ਬਦਾਮ ਰਗੜ ਰਹੇ ਆ।
ਇੱਥੇ ਰੱਖ।
ਬਦਾਮਾਂ ਨੂੰ ਕੁੱਟ ਰਹੇ ਆ।
ਦੁੱਧ 'ਚ?
ਹਾਂਜੀ।
ਕੱਲੇ ਬਦਾਮ? ਬਿੱਲੂ ਦੇ ਲਿਆਏ, ਬਿੱਲੂ ਦੇ?
ਬਿੱਲੂ ਵੀਰੇ ਦੇ ਵੀ ਲੈ ਕੇ ਆਂਦੇ ਥੋੜੇ, ਰੋਪੜ ਦੇ ਲਿਆਂਦੇ ਤੇ।
ਅੱਛਾ। ਹੋਰ ਬਾਈ, ਠੀਕ ਹੈ ਜੀ? ਹਿੰਮਤ ਰੱਖਦਾ, ਇਹਦਾ ਕੁਛ ਵੀ ਨਹੀਂ ਕਰਿਆ ਹੈਗਾ ਕੰਮ। ਹਾਂ।
ਦਾ ਕੰਮ ਹੈ ਯਾਰ, ਕਿਲੋ ਪਹਿਲਾਂ ਕੰਮ ਤੇ।
ਨਹੀਂ ਯਾਰ।
ਨਹੀਂ, ਕੰਮ ਠੀਕ ਚੱਲ ਰਿਹਾ।
ਹੱਥ ਤੇਜ਼ ਚਲਾ।
ਬਾਂਹ ਦੁਖਣ ਲੱਗ ਗਈ ਨਾ।
ਉਹ ਮਿਕਸੀ ਘਰੇੜਨੇ ਦਾ ਟਾਈਮ ਹੀ ਲੱਗਿਆ।
ਨਹੀਂ ਹੈ ਤਾਂ ਸਿਸਟਮ ਇਹ ਵੀ ਠੀਕ ਹੈ।
ਇਹ ਚੂਰਾ ਹੋ ਰਿਹਾ ਜ਼ਿਆਦਾ।
ਬਾਲਟੀ ਦਾ ਥੱਲਾ ਨਾ ਕੱਢ ਦੀਂ।
ਬਦਾਮ ਜੇ ਰਹਿ ਜਾਵੇ।
ਬਦਾਮ ਜੇ ਤਾਂ ਥੱਲੇ ਚਲੇ ਜਾਣੇ।
ਟੇਬਲ ਪਰੇ ਜਾਊਂਗੇ, ਇਕੱਠੇ ਕਰ ਲੂਗੇ ਫੇਰ।
ਧੋ ਲਿਆ ਤਾਂ ਇਹ।
ਕਿਆ ਗੁੱਲਾ?
ਹਾਂ, ਗੁੱਲਾ ਟਰੈਕਟਰ ਵਾਲਾ ਹੀ ਹੈ। ਟਰੈਕਟਰ ਦਾ ਕੋਈ ਖਹਿੜਾ ਨਾ ਛੱਡਿਓ।
ਉਹ ਕਰਦੀ ਇੱਕ ਦੀ। ਇਹ ਕਹਿੰਦੇ ਗੁੱਲੇ ਵਾਲੇ ਘਰ ਨੂੰ ਉਹ ਕਰ ਲਓ।
ਤੈਂ ਜੈਕਟ ਨਹੀਂ ਪਾਈ ਹੈਗੀ ਉਹਦੇ ਵਾਲੀ?
ਪਾਈ ਤੀ ਮੈਂ ਉਹ।
ਖੁਲਾ ਲਈ।
ਜਾਕਟ ਫੜੀ।
ਸਾਲੀ ਬਹੁਤ ਬਹੁਤ ਮਾੜੀ ਹੋਈ।
ਪਈ ਆ। ਮੈਂ ਕਾਹਨੂੰ ਗੁਰੂ ਲੰਗਰ ਚ ਕਾਹਨੂੰ।
ਹਾਂ, ਠੀਕ ਹੈ, ਠੀਕ ਹੈ।
ਏਦਾਂ ਹੀ ਠੀਕ ਆ।
ਦੁੱਧ ਨੂੰ ਬਹੁਤ ਚੱਲ ਰਿਹਾ ਹੈ। ਭੀੜ ਵੱਧ ਗਈ ਹੁਣ, ਟਰਾਲੀਆਂ ਹੁਣ ਆਈਆਂ। ਨਾਲ ਦੀ ਨਾਲੇ ਗਲਾਸ ਚੱਕ ਹੋ ਰਿਹਾ ਏ। ਲੈ ਵੀ ਇੱਕ ਚੀਜ਼ ਆ ਚਲਾਈ ਹੋਈ ਆ ਬੰਦਿਆਂ ਨੇ। ਲੰਬੜ ਪਾ ਦੇ, ਸਵਾਰ ਕੇ ਪਾ ਦੇ। ਕਿਆ ਹਾਲ ਹੈ? ਹੈਂ ਰਵੀ, ਜ਼ਿਆਦਾ ਬੜੇ ਆ ਇਹ। ਲੈ, ਟਾਈਮ ਤਾਂ ਕੁਛ ਨਹੀਂ ਲੱਗਦਾ ਹੈ ਇਹਨੂੰ।
ਪਹਿਲਾਂ ਲੈ ਕੇ ਆਏ ਤੇ।
ਹਾਂ।
ਛੋਟੇ ਦੇ 10 ਕਿਲੋ ਲੈ ਕੇ ਆਏ ਤੇ।
ਅੱਛਾ।
ਵੀ ਮਾੜੇ ਕੁ ਪਾਏ ਤੋਂ ਤਾਂ ਖਾਣੇ ਬਣ ਜਾਣੇ।
ਹਾਂ।
10 ਕਿਲੋ ਦਾ ਸਰ ਜਾਣਾ, 10 ਕਿਲੋ ਤਾਂ ਦਿਖਿਆ ਨਹੀਂ।
ਆਇਓ ਆ ਫਿਰ ਉਰੇ ਬਾਈ ਸਭਾ 'ਚ 10-10 ਕਿਲੋ ਕਿਆ ਹੁੰਦਾ, ਕੁਛ ਵੀ ਨਹੀਂ ਹੁੰਦਾ ਹੈ।
20 ਕਿਲੋ ਜਿਹੜਾ ਬਰੀਕ ਵਾਲੇ 20 ਕਿਲੋ।
ਅੱਛਾ।
ਬਾਈ ਦੇ ਕੰਡੇ ਪਰ ਰੱਖ ਲੈ।
ਉਹ ਅਸੀਂ ਇਹ ਚਮਕੌਰ ਵੀ ਲਾਏ ਤੇ, ਚਮਕੌਰ ਵੀ ਬਹੁਤ ਚੱਲਿਆ ਇਹ ਸਿਸਟਮ। ਸੁੱਕਾ ਸਾਦਾ ਅਗਲਾ ਲੈ ਕੇ ਲੰਘ ਜਾਂਦਾ। ਪਰ ਮੈਂ ਕਹਿੰਦਾ ਕੜਾਹੀ ਛੋਟੀ ਹੈ ਤੁਹਾਡੀ।
ਕੜਾਹੀ ਛੋਟੀ ਹੈ ਵੀਰੇ।
ਹਨੇ, ਬੜੀ ਚਾਹੀਦੀ ਹੈ ਇਹ।
ਕੜਾਹੀ ਬੜੀ ਚਾਹੀਦੀ, ਕੋਈ ਝਾਰ ਨਹੀਂ ਹੈ ਗੱਲੀ।
ਹਾਂ।
ਝਾਰਨਾ ਝੂਰਨਾ ਕੋਈ ਨਹੀਂ, ਝਾਰ।
ਜਦ ਉੱਥੇ ਦੁਕਾਨ ਤੇ ਲੱਤੇ।
ਹਾਂ।
ਕੰਡੇ ਪਰ ਤੇ ਅਸੀਂ ਕੱਢੀ ਗਏ ਵੀ ਇੰਨੇ ਕਿਆ ਕਰਨੇ ਆ। ਆਹ ਹੁਣ ਪਤਾ ਲੱਗਦਾ ਬਈ।
ਬਸ ਦੱਬਣੇ ਪੈਂਦੇ ਆ ਮਾੜੇ ਜਿਹੇ, ਹੈਂ।
ਅੰਦਰ ਸੇਕ ਲਾ ਜਾਂਦਾ, ਫਿਰ ਵਧੀਆ ਫੁੱਲਦੇ ਆ।
ਲੈ।
ਘੂਕਣੇ ਜੇ ਤਾਂ ਪਹਿਲੇ ਮੁੱਕ ਜਾਣੇ, ਦੁੱਧ ਚੱਲੂਗਾ ਕੱਲਾ ਫਿਰ।
ਦੁੱਧੇ ਚੱਲੂਗਾ।
ਹਾਂ, ਇਹ ਤਾਂ ਮੁੱਕ ਲੈਣੇ।
ਮੈਂ ਉਹੀ ਕਹਿੰਦਾ, ਇਹ ਇੱਕ ਤਾਂ ਇਹਨਾਂ ਨੂੰ ਕੜਾਹੀ ਬੜੀ ਚਾਹੀਦੀ ਤੀ।
ਉਹ ਨਹੀਂ, ਜਿਹੜੇ ਨਾ ਛੋਟੇ ਹੁੰਦੇ ਆ, ਰੰਗ ਬਰੰਗੇ ਜੇ, ਉਹ ਟਾਈਮ ਕੱਢ ਜਾਂਦੇ ਆ।
ਹਾਂ। ਹਾਂ, ਹਾਂ। ਇਹ ਨਹੀਂ ਕੱਢਦੇ।
ਚੜ੍ਹ ਜਾਂਦੇ ਆ, ਹਾਂ। ਕਿਲੋ ਚ ਵੀ ਘੱਟ ਚੜ੍ਹਦੇ ਆ।
ਇਹ ਚੜ੍ਹਨੇ ਵੀ ਨਾਲੇ ਜਾਣੇ ਕਿੰਨੇ ਆ?
ਜਾਣੇ ਕਿੰਨੇ।
ਇੱਕ ਮੁੱਠੀ ਦੇਖ ਲੈ ਕਿੰਨੇ ਚਲੇ ਜਾਣੇ। ਇਹ ਅਖਬਾਰ 'ਚ ਵੀ ਨਹੀਂ ਲੋਟ ਆਉਣੇ ਆ ਅਸਲ 'ਚ।
ਹੱਥਾਂ 'ਚ ਆਉਣੇ ਆ ਤਾਂ।
ਹੱਥਾਂ 'ਚ ਲੋਟ ਆਉਣੇ ਆ, ਅਖਬਾਰ 'ਚ ਨਹੀਂ, ਦੂਏ ਤਾਂ ਆਈ ਜਾਂਦੇ ਆ। ਆਓ ਸਾਹਿਬ ਜੀ ਨੂੰ ਮਿਲ ਲਈਏ। ਦੇਖਿਓ ਬੰਦਾ ਢਕੇ ਦਿੱਤਾ ਦਾ। ਹੈਂ?
ਕਿਆ ਹਾਲ ਹੈ ਜੀ?
ਠੀਕ ਹੈ, ਬੰਦਾ ਜਮੇ ਢੱਕਤਾ ਤੁਸੀਂ।
ਕਹਿੰਦੇ ਠੰਡ ਜ਼ਿਆਦਾ ਲੱਗਦੀ ਆ।
ਉਹ ਗਿਰ ਗਈ ਮਿੱਤਰ ਜੈਕਟ, ਜੈਕਟ ਗਿਰ ਗਈ।
ਪੂਰੀ ਜੈਕਟ ਉਹ ਮੈਂ ਸਾਰਾ ਮਿੱਟੀ ਵਾਲੀ ਗੱਲ।
ਲਾ ਬਾਈ, ਬਲੌਗਰ ਸਾਹਿਬ ਵੀ ਸਾਡੇ ਪਹੁੰਚੇ ਹੋਏ ਆ।
ਪਕੌੜੇ ਦਾ ਐਂ ਕੱਢਦਾ ਨਹੀਂ ਹੁੰਦਾ।
ਹਾਂ ਰਵੀ, ਇਦਾਂ ਹੀ ਹੱਥ ਪਾ ਕੇ ਕੱਢਦੇ, ਨਿਕਲੇ ਆਉਣ ਜਿਹੀ ਬਣ ਜਾਣੇ ਉਹ। ਓ ਰਵੀ, ਦੇਖ ਕਰਕੇ ਟਰਾਈ।
ਆਹ ਚੀਜ਼ ਰਹਿ ਜਾਣੀ ਕੋਟੀ ਦੀ ਬਸ।
ਨਹੀਂ।
ਆਹ ਤਾਂ ਵਿੱਚੇ ਤੇ ਤਲ ਜਾਣਾ।
ਉਹ ਕੁਛ ਨਹੀਂ ਹੁੰਦਾ, ਇੱਕ ਵਾਰ ਟਰਾਈ ਤਾਂ ਕਰਕੇ ਦੇਖ। ਤੇਲ ਕਿਹੜੇ ਬਹੁਤਾ ਗਰਮ ਹੈ, ਭਾਫਾਂ ਹੀ ਨਿਕਲਦੀ ਆ।
ਪਾਣੀ ਓ ਆ।
ਲਿਆਓ ਵੀ ਲਿਆਓ, ਛੇਤੀ ਛੇਤੀ। ਗਲਾਸ ਰੱਖੀ ਜਾ ਗਲਾਸ। ਹਾਂ ਬਾਈ ਸੇਵਾਦਾਰ, ਕੋਈ ਛੋਟੇ ਨਿਆਣੇ ਹੁੰਦੇ ਉਹਦੇ ਵਾਸਤੇ ਤੋੜ ਕੇ ਰੱਖ ਲਾ। ਬਾਈ ਪਹਿਲਾਂ ਨਾਲੋਂ ਤੇ ਭੀੜ ਹੋ ਗਈ ਜ਼ਿਆਦਾ, ਜਾਣੀ ਕਿ ਸਾਰੇ ਦੀਵਾਨ ਹਾਲ 'ਚ ਆ, ਆਪਣਾ ਇੱਧਰ ਕੋਈ ਨਹੀਂ ਹੈਗਾ। ਲੋ ਜੀ ਬਾਈ, ਦਰਬਾਰ ਸਾਹਿਬ ਹੋ ਗਿਆ ਖਾਲੀ, ਮੱਥਾ ਆਰਾਮ ਦੇ ਨਾਲ ਟੇਕ ਹੋ ਜਾਣਾ ਹੁਣ। ਲੰਗਰ ਹਾਲ, ਦੀਵਾਨ ਹਾਲ 'ਚ ਜ਼ਿਆਦਾ ਭੀੜ ਆ ਹੁਣ।
ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਬੰਦਾ ਸਾਨੇ ਵੈਲ ਜਲੀਨ ਜਾਲੇਨ, ਹੋਣ ਨਜ਼ਦੀਕ ਖੁਦਾ।
ਲਾਈਵ ਸਕਰੀਨ ਲੱਗੀ ਹੋਈ ਹੈ।
ਇਹ ਸੰਤ ਮਹਾਰਾਜ ਦਾ ਜੀਵਨ ਹੈ, ਧਿਆਨ ਧਰੋ ਕਿਵੇਂ ਵਿਚਰੇ, ਆਪਾਂ ਸਾਰਿਆਂ ਨੂੰ ਪਤਾ ਹੈ। ਪੜ੍ਹੋ ਸਾਰੇ ਧਾਰਨਾ ਗੱਜ ਵੱਜ ਕੇ। ਉਹ ਤਾਂ ਭੇਤ ਨਾ
ਦੀਵਾਨ ਹਾਲ ਐਨ ਬਾਈ ਪੂਰਾ ਭਰਿਆ ਵਾ।
ਹੋਣ ਜੋ ਨਜ਼ਦੀਕ ਰੱਬ ਦੇ, ਉਹ ਤਾਂ ਭੇਤ ਨਾ ਕਿਸੇ ਨੂੰ ਦੱਸਦੇ। ਹੋਣ ਜੋ
ਆ ਚੱਲੀਏ।
ਸਾਰੇ ਦੇਖਣ ਲੱਗ ਪਏ ਵੀ ਸਾਡੇ ਤੇ ਯੁੱਧ ਰਣਨੀਤੀ ਕਰ ਰਹੇ ਸੀ, ਬੁੱਢੀ ਦੇ ਕੰਮ ਤੇ, ਤੇ ਕਹਿੰਦਾ ਕੋਈ ਯੁੱਧ ਰਣਨੀਤੀ ਨਹੀਂ ਸੀ। ਉਹ ਕਹਿੰਦਾ ਬਾਬਾ
ਬਾਬਾ ਜੀ ਦੀਆਂ ਗੱਡੀਆਂ ਬਾਈ। ਇਹ PB 12 4952, ਇਹ ਚੰਡੀਗੜ੍ਹ ਦੀ ਹੈ CH। ਇਹ ਬੱਤੀ ਲੱਗੀ ਹੋਈ ਹੈ ਬਾਬਾ ਜੀ ਦੀ ਗੱਡੀ ਨੂੰ, ਸੰਤ ਬਾਬਾ ਕਰਤਾਰ ਸਿੰਘ ਜੀ। ਦਿਨ ਚ ਭੀੜ ਬਹੁਤ ਸੀ, ਆਏ ਨਹੀਂ ਹੈਗੇ। ਇਹ ਗੁਰਦੁਆਰਾ ਸਾਹਿਬ ਦਾ ਮਾਡਲ ਜੀ।
ਇਹ ਬਾਬਾ ਜੀ ਦਾ ਜਿੱਥੇ ਸੰਸਕਾਰ ਕਰੇ ਤੇ ਜੀ, ਉਹ ਇੱਥੇ ਹੋਏ ਤੇ ਜੀ। ਆਹ ਦਰਬਾਰ ਸਾਹਿਬ ਹੈ ਜੀ, ਕਰਾ ਦੂੰ ਤੁਹਾਨੂੰ।
ਕਰਨੀ ਵੀ ਨਹੀਂ, ਅਸੀਂ ਕੌਣ ਹੁੰਦੇ ਹਾਂ ਕਰਨ ਵਾਲੇ? ਹੱਥ ਰੱਖ ਕੇ ਲੈਣੀ, ਕਿਸੇ ਦੇ ਸਿਰ ਤੇ ਹੱਥ ਰੱਖ ਕੇ ਲੈਣੀ, ਕਿਉਂਕਿ ਸਾਨੂੰ ਇੰਨਾ ਪਤਾ ਕਿ ਸਾਡੇ
ਸਾਰੀ ਸੰਗਤ ਬੋਲੋ, ਹਰੀ ਸਰ, ਹਰੀ ਸਰ।
ਮਿੱਤਰ ਪਿਆਰੇ ਨੂੰ, ਸਾਡਾ ਹਾਲ ਵੀ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਸਾਡਾ
ਬਣਾ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਕਰਤਾਰ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ।
ਸਾਰੀ ਸੰਗਤ ਬੈਠਣ ਦੀ ਕਿਰਪਾਲਤਾ ਕਰੋ। ਆਓ, 2 ਮਿੰਟ ਸਿਮਰਨ ਕਰਨਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ।
ਸੰਗਤ ਅੱਧੀ ਜਾਣ ਲੱਗ ਗਈ।